ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਫਿਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਅੱਜ ਦੀ ਸਾਖੀ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਇੱਕ ਸਿੱਖ ਭਾਈ ਭਿਖਾਰੀ ਨੇ ਇੱਕ ਤੱਪੜ ਅਤੇ ਇੱਕ ਖੱਫਣ ਕਿਉਂ ਸਿਉਂਤਾ। ਆਓ ਇਸ ਸਾਖੀ ਵਿੱਚ ਜਾਣਦੇ ਹਾਂ। ਇੱਕ ਵਾਰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਕੋਲ ਇੱਕ ਸਿੱਖ ਆਇਆ। ਉਸ ਦਾ ਨਾਮ ਭਾਈ ਗੁਰਮੁਖ ਸਿੰਘ ਸੀ। ਉਸ ਨੇ ਗੁਰੂ ਸਾਹਿਬ ਜੀ ਕੋਲ ਆ ਕੇ ਬੇਨਤੀ ਕੀਤੀ ਕਿ ਗੁਰੂ ਸਾਹਿਬ ਜੀ, ਮੈਨੂੰ ਇੱਕ ਅਜਿਹੇ ਸਿੱਖ ਦੇ ਦਰਸ਼ਨ ਕਰਵਾਓ ਜੋ ਆਪ ਜੀ ਦੇ ਹੁਕਮਾਂ ਦੀ ਪਾਲਣਾ ਕਰਦਾ ਹੋਵੇ, ਆਦਰ ਤੇ ਸਤਿਕਾਰ ਕਰਦਾ ਹੋਵੇ। ਗੁਰੂ ਸਾਹਿਬ ਜੀ ਉਸ ਸਿੱਖ ਨੂੰ ਕਹਿਣ ਲੱਗੇ, ਭਲਿਆ ਪੁਰਖਾ, ਕਾਫੀ ਗੁਰਸਿੱਖ ਇਹੋ ਜਿਹੇ ਹਨ ਜੋ ਸਿੱਖ ਰਹਿਤ ਮਰਿਆਦਾ ਵਿੱਚ ਪੱਕੇ ਹਨ ਅਤੇ ਰੱਬ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਦੇ ਹਨ। ਇਹੋ ਜਿਹਾ ਇੱਕ ਸਿੱਖ ਭਾਈ ਭਿਖਾਰੀ ਸਿੰਘ ਹੈ, ਤੁਸੀਂ ਉਹਨਾਂ ਦੇ ਜਾ ਕੇ ਦਰਸ਼ਨ ਕਰੋ। ਭਾਈ ਗੁਰਮੁਖ ਸਿੰਘ ਜੀ ਕਹਿਣ ਲੱਗੇ, ਭਾਈ ਭਿਖਾਰੀ ਜੀ ਕਿੱਥੋਂ ਦੇ ਰਹਿਣ ਵਾਲਾ ਹੈ ਅਤੇ ਕੌਣ ਹੈ? ਸ੍ਰੀ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ, ਭਾਈ ਭਿਖਾਰੀ ਸਿੰਘ ਗੁਜਰਾਤ ਸ਼ਹਿਰ ਵਿੱਚ ਰਹਿੰਦੇ ਹਨ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਹੁਕਮ ਮੰਨ ਕੇ ਭਾਈ ਗੁਰਮੁਖ ਸਿੰਘ ਜੀ ਗੁਜਰਾਤ ਸ਼ਹਿਰ ਵੱਲ ਚੱਲ ਪਿਆ ਤੇ ਰਸਤੇ ਦੇ ਵਿੱਚ ਚੱਲਦਾ ਜਾ ਰਿਹਾ ਹੈ, ਮਨ ਦੇ ਨਾਲ ਗੱਲਾਂ ਕਰਦਾ ਹੋਇਆ ਕਿ ਗੁਰੂ ਸਾਹਿਬ ਜੀ ਨੇ ਕਿਹਾ ਹੈ ਇਹ ਇੱਕ ਬੜਾ ਚੰਗਾ ਸਿੰਘ ਹੋਵੇਗਾ ਅਤੇ ਗੁਰੂ ਸਾਹਿਬ ਦੇ ਭਾਣੇ ਨੂੰ ਕਿਵੇਂ ਮੰਨਦਾ ਹੋਵੇਗਾ ਤੇ ਕਿਸ ਤਰ੍ਹਾਂ ਦੀ ਕੀਰਤ ਕਰਦਾ ਹੋਵੇਗਾ। ਇਹ ਮਨ ਦੇ ਨਾਲ ਗੱਲਾਂ ਕਰਦੇ ਹੋਏ ਭਾਈ ਗੁਰਮੁਖ ਸਿੰਘ ਜਦੋਂ ਗੁਜਰਾਤ ਸ਼ਹਿਰ ਵਿੱਚ ਪਹੁੰਚੇ ਤਾਂ ਪੁੱਛਦੇ ਹੋਏ ਭਾਈ ਭਿਖਾਰੀ ਸਿੰਘ ਦੇ ਘਰ ਪਹੁੰਚ ਗਏ। ਭਾਈ ਗੁਰਮੁਖ ਸਿੰਘ ਨੇ ਭਾਈ ਭਿਖਾਰੀ ਜੀ ਦੇ ਘਰ ਜਾ ਕੇ ਵੇਖਦੇ ਹਨ ਕਿ ਭਾਈ ਭਿਖਾਰੀ ਸਿੰਘ ਦੇ ਪੁੱਤਰ ਦਾ ਵਿਆਹ ਸੀ, ਘਰ ਵਿੱਚ ਰੌਣਕਾਂ ਲੱਗੀਆਂ ਹੋਈਆਂ ਸਨ। ਭਾਈ ਭਿਖਾਰੀ ਸਿੰਘ ਇਹਨਾਂ ਖੁਸ਼ੀਆਂ ਦੇ ਵਿੱਚ ਹਿੱਸਾ ਨਹੀਂ ਲੈ ਰਹੇ ਸਨ। ਉਹ ਅਲੱਗ ਹੀ ਇੱਕ ਕਮਰੇ ਵਿੱਚ ਬੈਠੇ ਹੋਏ ਸਨ ਤੇ ਆਪਣੇ ਕੰਮ ਵਿੱਚ ਬਿਜ਼ੀ ਸਨ, ਕਿਉਂਕਿ ਉਹ ਇੱਕ ਤਰਪਾਲ ਸਿਉਂ ਰਹੇ ਸੀ, ਇੱਕ ਤੱਪੜ ਅਤੇ ਇੱਕ ਚਿੱਟੀ ਚਾਦਰ ਸਿਉਂ ਰਹੇ ਸਨ। ਭਾਈ ਗੁਰਮੁਖ ਸਿੰਘ ਜੀ ਨੇ ਨਮਸਕਾਰ ਕੀਤੀ ਤੇ ਬੈਠ ਗਏ ਤੇ ਕਹਿਣ ਲੱਗੇ, ਮੈਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਤੁਹਾਡੇ ਘਰ ਭੇਜਿਆ ਹੈ। ਇਹ ਗੱਲ ਸੁਣ ਕੇ ਭਾਈ ਭਿਖਾਰੀ ਜੀ ਉੱਠ ਕੇ ਖੜ੍ਹੇ ਹੋ ਗਏ ਤੇ ਭਾਈ ਗੁਰਮੁਖ ਸਿੰਘ ਨੂੰ ਨਮਸਕਾਰ ਕਰਕੇ ਮੱਥਾ ਟੇਕਿਆ ਤੇ ਕੋਲ ਬੈਠ ਗਏ। ਭਾਈ ਗੁਰਮੁਖ ਸਿੰਘ ਜੀ ਨੇ ਭਿਖਾਰੀ ਜੀ ਨੂੰ ਪੁੱਛਿਆ, ਤੁਹਾਡੇ ਬੇਟੇ ਦਾ ਵਿਆਹ ਹੈ, ਸਾਰਾ ਟੱਬਰ ਖੁਸ਼ੀਆਂ ਮਨਾ ਰਿਹਾ ਹੈ, ਪਰ ਤੁਸੀਂ ਇੱਕ ਅਲੱਗ ਹੀ ਬੈਠੇ ਹੋਏ ਹੋ। ਇਹ ਤੱਪੜ ਗੰਢੀ ਜਾਂਦੇ ਹੋ ਅਤੇ ਚਾਦਰ ਸੀ ਰਹੇ ਹੋ, ਕੀ ਕਾਰਨ ਹੈ, ਕੀ ਗੱਲ ਹੈ? ਗੁਰਮੁਖ ਸਿੰਘ ਦੀ ਇਹ ਗੱਲ ਸੁਣ ਕੇ ਭਾਈ ਭਿਖਾਰੀ ਜੀ ਕਹਿਣ ਲੱਗੇ, ਮੈਂ ਇਹ ਤੱਪੜ ਅਤੇ ਇਹ ਖੱਫਣ ਇਸ ਕਰਕੇ ਤਿਆਰ ਕਰ ਰਿਹਾ ਹਾਂ ਕਿ ਕੀ ਪਤਾ ਇਹਨਾਂ ਦੀ ਵੀ ਲੋੜ ਪੈ ਜਾਵੇ, ਕਦੋਂ ਪੈ ਜਾਵੇ। ਤੇ ਭਾਈ ਗੁਰਮੁਖ ਸਿੰਘ ਜੀ ਇਹ ਗੱਲ ਸੁਣ ਕੇ ਸੋਚਣ ਲੱਗ ਪਏ ਕਿ ਗੁਰੂ ਸਾਹਿਬ ਜੀ ਨੇ ਤਾਂ ਭਾਈ ਭਿਖਾਰੀ ਜੀ ਬਾਰੇ ਬੜੀ ਮਹਿਮਾ ਅਤੇ ਬੜੀ ਉਪਮਾ ਕੀਤੀ ਹੈ, ਪਰ ਇਹ ਸਿੱਖ ਤਾਂ ਘਰ ਦੇ ਕੰਮਾਂ ਕਾਰਾਂ ਵਿੱਚ ਹੀ ਉਲਝਿਆ ਹੋਇਆ ਹੈ। ਇਹ ਉਸ ਪਰਮੇਸ਼ਰ ਦੀ ਭਗਤੀ ਕਿਸ ਵੇਲੇ ਕਰਦਾ ਹੋਵੇਗਾ ਅਤੇ ਭਾਣਾ ਕਿਵੇਂ ਮੰਨਦਾ ਹੋਵੇਗਾ। ਜਦੋਂ ਰਾਤ ਪਈ ਤਾਂ ਭਾਈ ਭਿਖਾਰੀ ਸਿੰਘ ਨੇ ਭਾਈ ਗੁਰਮੁਖ ਸਿੰਘ ਜੀ ਨੂੰ ਬੜੇ ਪਿਆਰ ਨਾਲ ਭੋਜਨ ਛਕਾ ਕੇ ਸੁੰਦਰ ਪਲੰਘ ਉੱਤੇ ਸੁਆ ਦਿੱਤਾ ਅਤੇ ਅਗਲੇ ਦਿਨ ਭਾਈ ਭਿਖਾਰੀ ਦੇ ਲੜਕੇ ਦੀ ਬਰਾਤ ਚੜ੍ਹ ਗਈ ਅਤੇ ਸ਼ਗਨ ਪੈ ਗਿਆ ਅਤੇ ਬਰਾਤ ਵਾਪਸ ਆ ਗਈ। ਤਾਂ ਘਰ ਆ ਕੇ ਭਾਈ ਭਿਖਾਰੀ ਜੀ ਚੁੱਪ ਕਰਕੇ ਆਪਣੇ ਕੰਮਾਂ ਕਾਰਾਂ ਵਿੱਚ ਲੱਗ ਗਏ ਅਤੇ ਰਾਤ ਵੇਲੇ ਉਸੇ ਤੱਪੜ ਤੇ ਖੱਫਣ ਦੀ ਸਿਲਾਈ ਕਰਨ ਲੱਗ ਗਏ। ਤੱਪੜ ਸੀਣ ਤੋਂ ਬਾਅਦ ਉਹ ਲੱਕੜਾਂ ਇਕੱਠੀਆਂ ਕਰਨ ਲੱਗ ਗਏ ਅਤੇ ਉਸੇ ਰਾਤ ਗੁਜਰਾਤ ਉੱਪਰ ਡਾਕੂਆਂ ਨੇ ਹਮਲਾ ਕਰ ਦਿੱਤਾ ਤੇ ਪਿੰਡ ਦੇ ਲੋਕ ਡਾਕੂਆਂ ਦਾ ਪਿੱਛਾ ਕਰਨ ਲੱਗੇ। ਡਾਕੂਆਂ ਦਾ ਅਤੇ ਪਿੰਡ ਵਾਲਿਆਂ ਦਾ ਆਪਸੀ ਵਿੱਚ ਤਕੜਾ ਮੁਕਾਬਲਾ ਹੋਇਆ ਤੇ ਉਸ ਮੁਕਾਬਲੇ ਦੇ ਵਿੱਚ ਭਾਈ ਭਿਖਾਰੀ ਦਾ ਲੜਕਾ ਵੀ ਸੀ, ਜਿਸ ਦੀ ਕਿ ਹੁਣੇ-ਹੁਣੇ ਸ਼ਾਦੀ ਹੋਈ ਸੀ। ਡਾਕੂਆਂ ਨਾਲ ਮੁਕਾਬਲਾ ਕਰਦੇ ਹੋਏ ਭਾਈ ਭਿਖਾਰੀ ਦਾ ਪੁੱਤਰ ਵੀ ਮਾਰਿਆ ਗਿਆ ਤੇ ਉਸ ਵੇਲੇ ਉਹ ਇਸਤਰੀਆਂ ਵਿਆਹ ਦੇ ਗੀਤ ਗਾ ਰਹੀਆਂ ਸਨ, ਹੁਣ ਉਹ ਇਸ ਵੇਲੇ ਵੈਣ ਪਾ ਰਹੀਆਂ ਸਨ, ਰੋ ਰਹੀਆਂ ਸਨ। ਪਰ ਇੱਧਰ ਭਾਈ ਭਿਖਾਰੀ ਦੇ ਮਨ ਵਿੱਚ ਪੁੱਤਰ ਦੇ ਮਰਨ ਦਾ ਜਰਾ ਵੀ ਅਫਸੋਸ ਨਾ ਹੋਇਆ, ਜਰਾ ਵੀ ਦੁੱਖ ਨਾ ਹੋਇਆ ਅਤੇ ਭਾਈ ਭਿਖਾਰੀ ਨੇ ਜਿਹੜਾ ਖੱਫਣ ਆਪਣੇ ਹੱਥੀਂ ਸੀਤਾ ਸੀ, ਉਸ ਨੇ ਆਪਣੇ ਪੁੱਤਰ ਨੂੰ ਪਾਇਆ ਅਤੇ ਜਿਹੜੀਆਂ ਲੱਕੜਾਂ ਇਕੱਠੀਆਂ ਕੀਤੀਆਂ ਸਨ, ਉਹਨਾਂ ਲੱਕੜਾਂ ਦੇ ਨਾਲ ਆਪਣੇ ਸਪੁੱਤਰ ਦਾ ਸੰਸਕਾਰ ਕੀਤਾ ਅਤੇ ਉਸ ਤੱਪੜ ਨੂੰ ਜੋ ਆਪਣੇ ਸੱਜਣ ਆਏ ਹੋਏ ਸਨ, ਉਹਨਾਂ ਦੇ ਬੈਠਣ ਦੇ ਲਈ ਵਿਛਾ ਦਿੱਤਾ। ਭਾਈ ਗੁਰਮੁਖ ਸਿੰਘ ਇਹ ਸਭ ਦੇਖ ਕੇ ਬੜਾ ਹੈਰਾਨ ਹੋਇਆ ਤੇ ਸਮਝ ਗਿਆ ਕਿ ਭਾਈ ਭਿਖਾਰੀ ਸਿੰਘ ਅੰਤਰਜਾਮੀ ਹੈ, ਇਸ ਨੂੰ ਹੋਣ ਵਾਲੀ ਸਾਰੀ ਘਟਨਾ ਬਾਰੇ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ। ਅਤੇ ਰਾਤ ਵੇਲੇ ਭਾਈ ਭਿਖਾਰੀ ਨੂੰ ਇਕੱਲਿਆਂ ਬੈਠੇ ਵੇਖ ਕੇ ਭਾਈ ਗੁਰਮੁਖ ਸਿੰਘ ਜੀ ਨੇ ਕਿਹਾ, ਜਦੋਂ ਆਪ ਜੀ ਨੂੰ ਪਹਿਲਾਂ ਹੀ ਪਤਾ ਸੀ ਕਿ ਇਹ ਸਭ ਹੋਣ ਵਾਲਾ ਹੈ, ਤਾਂ ਤੁਸੀਂ ਗੁਰੂ ਸਾਹਿਬ ਜੀ ਅੱਗੇ ਆਪਣੇ ਸੁਪੁੱਤਰ ਦੀ ਲੰਮੀ ਉਮਰ ਲਈ ਅਰਦਾਸ ਕਿਉਂ ਨਹੀਂ ਕੀਤੀ? ਆਪ ਜਿਹੇ ਭਗਤਾਂ ਦੀ ਰੱਬ ਅੱਗੇ ਕੀਤੀ ਅਰਦਾਸ ਕਦੀ ਵਿਅਰਥ ਨਹੀਂ ਜਾਂਦੀ। ਭਾਈ ਭਿਖਾਰੀ ਜੀ ਕਹਿਣ ਲੱਗੇ ਕਿ ਗੁਰੂ ਕੋਲੋਂ ਨਾਮ ਦੀ ਦਾਤ ਮੰਗਣੀ ਚਾਹੀਦੀ ਹੈ, ਸਿਮਰਨ ਦੀ ਦਾਤ ਮੰਗਣੀ ਚਾਹੀਦੀ ਹੈ, ਇਹੋ ਜਿਹੀਆਂ ਦਾਤਾਂ ਮੰਗਣੀਆਂ ਚਾਹੀਦੀਆਂ ਹਨ ਜੋ ਸਰੀਰ ਦੇ ਕੰਮ ਆਉਣ, ਜੋ ਆਤਮਾ ਦੇ ਕੰਮ ਆਉਣ ਵਾਲੀਆਂ ਹੋਣ। ਜਗਤ ਦੇ ਝੂਠੇ ਪਦਾਰਥ ਲਈ ਕੀ ਅਰਦਾਸ ਕਰਨੀ ਹੋਈ? ਭਾਈ ਭਿਖਾਰੀ ਜੀ ਕਹਿਣ ਲੱਗੇ ਕਿ ਕਰਤਾਰ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ ਚਾਹੀਦਾ ਹੈ। ਪੁੱਤਰ ਦੀ ਮੌਤ ਹੋਣ ਤੇ ਵੀ ਭਾਈ ਭਿਖਾਰੀ ਜੀ ਅਡੋਲ ਸਨ। ਘਰ ਪਰਿਵਾਰ ਵਾਲੇ ਵਿਰਲਾਪ ਕਰ ਰਹੇ ਸਨ ਅਤੇ ਵੈਣ ਪਾ ਰਹੇ ਸਨ। ਭਾਈ ਭਿਖਾਰੀ ਜੀ ਅਡੋਲ ਹੋ ਕੇ ਨਾਮ ਸਿਮਰਨ ਵਿੱਚ ਲੱਗੇ ਹੋਏ ਬੈਠੇ ਸਨ। ਭਾਈ ਗੁਰਮੁਖ ਸਿੰਘ ਭਾਈ ਭਿਖਾਰੀ ਜੀ ਦਾ ਐਡਾ ਵੱਡਾ ਜਿਗਰਾ ਅਤੇ ਹੌਸਲਾ ਵੇਖ ਕੇ ਹੈਰਾਨ ਰਹਿ ਗਿਆ। ਉਹ ਕਹਿਣ ਲੱਗਾ, ਧੰਨ ਹਨ ਗੁਰੂ ਅਰਜਨ ਦੇਵ ਜੀ ਅਤੇ ਧੰਨ ਹਨ ਉਹਨਾਂ ਦੇ ਸਿੱਖ ਜੋ ਐਡੇ ਵੱਡੇ ਸਿਦਕ ਵਾਲੇ ਹਨ। ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।